ਅੰਮ੍ਰਿਤਸਰ ਵਿਖੇ ਵਾਪਰੀ ਘਟਨਾ ਨੂੰ ਲੈ ਕੇ ਡੇਰਾ ਸੱਚਖੰਡ ਪੰਡਵਾ ਦੇ ਮੌਜੂਦਾ ਗੱਦੀ ਨਸ਼ੀਨ 108 ਸੰਤ ਮਹਿੰਦਰਪਾਲ ਪੰਡਵਾ ਜੀ ਦੀ ਪ੍ਰਤੀਕਿਰਿਆ ਸਾਹਮਣੇ ਆਈ ਹੈ, ਜਿਨ੍ਹਾਂ ਇਸ ਘਟਨਾ ਦੀ ਸਖਤ ਸ਼ਬਦਾਂ ਵਿੱਚ ਨਿੰਦਿਆ ਕਰਦਿਆਂ ਕਿਹਾ ਹੈ ਕਿ ਜਿਹੜੇ ਲੋਕ ਅਜਿਹੀਆਂ ਘਿਨਾਉਣੀਆਂ ਹਰਕਤਾਂ ਕਰਦੇ ਹਨ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਹੈ ਤੇ ਇੱਥੋਂ ਤੱਕ ਕਿ ਉਹਨਾਂ ਦੇ ਹੱਥ ਵੱਢ ਦੇਣੇ ਚਾਹੀਦੇ ਹਨ। ਉਹਨਾਂ ਮੰਗ ਕੀਤੀ ਹੈ ਕਿ ਸਾਰੇ ਮਾਮਲੇ ਦੀ ਜਾਂਚ ਹੋਣੀ ਚਾਹੀਦੀ ਹੈ ਤਾਂ ਜੋ ਬਾਕੀ ਦੋਸ਼ੀਆਂ ਨੂੰ ਵੀ ਸਜ਼ਾਵਾਂ ਦਿੱਤੀਆਂ ਜਾ ਸਕਣ।
ਜੈ ਗੁਰਦੇਵ, ਧੰਨ ਗੁਰਦੇਵ। ਗੁਰੂ ਪਿਆਰੀ ਸਾਧ ਸੰਗਤ ਜੀਓ, ਬਹੁਤ ਵੱਡੇ ਇੱਕ ਦੁੱਖ ਦਰਦ ਦੀ ਕਹਾਣੀ ਹੈ। ਜਿਸ ਸ਼ਹਿਰ ਨੂੰ, ਜਿਸ ਪਰਮਾਤਮਾ ਦੀ ਸ਼ਕਤੀ ਨੂੰ ਦੁਨੀਆ ਜਾਣਦੀ ਹੈ, ਹਰਮੰਦਰ ਸਾਹਿਬ ਅੰਮ੍ਰਿਤਸਰ, ਜਿੱਥੇ ਆਵਾਜ਼ਾ ਆਉਂਦਾ ਹੈ ਹਰ ਰੋਜ਼, ਸਤਿਗੁਰੂ ਰਵਿਦਾਸ ਮਹਾਰਾਜ ਦੇ ਨਾਮ ਤੇਰੋ ਆਰਤੀ ਮੱਜਨ ਮੁਰਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਰਾਮਦਾਸ ਸਰੋਵਰ, ਰਾਮਦਾਸ ਨਗਰੀ, ਉੱਥੇ ਸਾਡੇ ਸੰਵਿਧਾਨ ਡਾਕਟਰ ਅੰਬੇਦਕਰ ਬਾਬਾ ਸਾਹਿਬ ਲਿਖਣ ਵਾਲੇ, ਜਿਨ੍ਹਾਂ ਨੇ ਬਰਾਬਰਤੀ ਹੱਕ ਦਿੱਤੀ ਹੈ। ਇਹ ਜਿਹੜਾ ਅਸੀਂ ਕਹਿੰਦੇ ਸਾਡੇ ਸ਼ੂਦਰ ਸ਼ਾਦਰ ਸ਼ੂਦਰ ਇੱਥੇ ਕੋਈ ਨਹੀਂ ਹੈ, ਸਾਰੀ ਦੁਨੀਆ ਹੀ ਸ਼ੂਦਰ ਹੈ ਜਿਹੜਾ ਨਾਮ ਤੋਂ ਵਾਂਝਾ ਹੈ। ਔਰ ਉਹਨਾਂ ਨੇ ਸੰਵਿਧਾਨ ਬਰਾਬਰਤਾ ਲਿਖਿਆ, ਵੋਟ ਦਾ ਹੱਕ ਸਭ ਨੂੰ ਦਿੱਤਾ, ਜੋ ਕਿ ਬਾਬਾ ਸਾਹਿਬ ਦਾ ਉੱਥੇ ਮੂਰਤੀ ਸਕੈਚੂ ਹੈ। ਮੈਂ ਵੀ ਦੇਖਿਆ, ਸੰਤ ਮਹਿੰਦਰਪਾਲ ਚੇਅਰਮੈਨ ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾ ਸੁਸਾਇਟੀ ਦਾ ਦਾਸ, ਡੇਰਾ ਸੰਤ ਬਾਬਾ ਹੰਸਰਾਜ ਜੀ ਮਹਾਰਾਜ। ਦਾਸ ਜੀ, ਬੜੇ ਦਿਲ ਨੂੰ ਦੁੱਖ ਹੁੰਦਾ ਹੈ, ਪਰ ਮੈਂ ਤਾਂ ਇਹ ਕਹਿਣਾ, ਅੱਜ ਫਗਵਾੜੇ ਦਾ ਪ੍ਰੋਗਰਾਮ ਜਿੱਥੇ ਕਿੱਥੇ ਸਾਡੇ ਜੱਸੀ ਸਾਹਿਬ ਜਾਂ ਹੋਰ ਨੌਜਵਾਨ ਗੱਲ ਕਰ ਰਹੇ ਆ, ਇਹ ਪ੍ਰਸ਼ਾਸਨ ਜਿਹੜਾ ਇਹਨਾਂ ਦੀਆਂ ਸ਼ਰਾਰਤਾਂ ਹੋਣ ਕਾਰਨ ਮਾਫੀਆਂ ਦਿੱਤੀਆਂ ਜਾਂਦੀਆਂ। ਇਹੋ ਜਿਹੇ ਲੋਕਾਂ ਦੇ ਮੈਂ ਕਹਿੰਦਾ ਹੱਥ ਵੱਢ ਦੇਣੇ ਚਾਹੀਦੇ ਆ, ਜਿਹੜੇ ਹੱਥਾਂ ਦੇ ਨਾਲ ਕਦੇ ਗੁਰੂ ਰਵਿਦਾਸ ਮਹਾਰਾਜ ਤੇ ਅਟੈਕ, ਕਦੇ ਬਾਬਾ ਸਾਹਿਬ ਤੇ ਅਟੈਕ, ਕਦੇ ਭਗਵਾਨ ਵਾਲਮੀਕ ਸਾਹਿਬ ਤੇ ਅਟੈਕ। ਇਹ ਜਿਹੜੀਆਂ ਮਹਾਨ ਤਾਕਤਾਂ ਨੂੰ ਹੱਥ ਪਾਉਣ ਵਾਲੇ ਬੰਦੇ ਇਹ ਜਹਾਨ ਤੇ ਨਹੀਂ ਰਹਿਣੇ ਚਾਹੀਦੇ। ਪਰ ਮੈਂ ਧੰਨਵਾਦ ਕਰਦਾ ਜੋ ਕਿ ਫਗਵਾੜਾ ਸ਼ਹਿਰ ਦੇ ਵਿੱਚ ਸੰਤ ਬਾਬਾ ਜਸਵਿੰਦਰ ਪਾਲ ਤੇ ਸੰਤ ਬਾਬਾ ਜਸਵਿੰਦਰ ਸਿੰਘ ਜੀ, ਸੱਚਖੰਡ ਅਨੇਕਾ ਸੰਤ ਸਮਾਜ, ਬੇਅੰਤ ਸੰਗਤ ਫਗਵਾੜਾ, ਫਗਵਾੜੇ ਦਾ ਦਾਸ, ਮੈਂ ਧੰਨਵਾਦ ਕਰਦਾ। ਇਹੋ ਜਿਹੇ ਜਿਹੜੇ ਸ਼ਿਕਾਰੀ ਅਨਸਰ ਹੈ, ਇਹਨਾਂ ਨੂੰ ਗੌਰਮੈਂਟ ਨੱਥ ਪਾਵੇ।
ਨੱਥ ਪਾਵੇ ਤਾਂ ਕਿ ਇਹ ਦੁਨੀਆ ਤੇ ਠੰਡ ਪਵੇ। ਸਾਨੂੰ ਭਾਈਚਾਰੇ ਨੂੰ ਅੱਗੇ ਵੰਡ ਬੜੀ ਪਈ ਜਾਂਦੀ ਹੈ। ਇਹ ਵੰਡ ਦੇ ਆਉਣ ਵਿੱਚ ਸ਼ਰਾਰਤਬਾਜ਼ੀ ਸ਼ਰਾਰਤ ਕਰਨ ਨੂੰ ਨਹੀਂ ਹਟਦੇ। ਸੋ ਮੈਂ ਫਗਵਾੜੇ ਦਾ, ਸਾਰੇ ਪੰਜਾਬ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਬਾਬਾ ਸਾਹਿਬ ਦੇ ਰੋਸ ਪ੍ਰਗਟ ਜਗ੍ਹਾ ਜਗ੍ਹਾ, ਸੰਗਰੂਰ ਤੱਕ, ਪਟਿਆਲੇ ਤੱਕ, ਜਿੱਥੇ ਨਾ ਕਿੱਥੇ ਇਕੱਠ ਦਿਖਾਇਆ। ਜੈ ਗੁਰਦੇਵ, ਧੰਨ ਗੁਰਦੇਵ।
Chandar Consultants Limited Building Maintenance Handyman under Checkatrade platform is now available on your local London area. He has more than 5 years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform www.checkatrade.com/921760. Chandar Consultants Limited. Call him on this number 07940795686.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।